ਅੱਜ ਦੀ ਐਗਜ਼ੈਕਟਿਵ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵੱਲੋਂ ਅਪਣਾਏ ਨਕਾਰਾਤਮਕ ਰਵੱਈਏ ਦੀ ਵੀ ਸਖਤ ਨਿਖੇਧੀ ਕਰਦੀ। ਨਕਾਰਾਤਮਕ ਰਵੱਈਆ ਇਸ ਕਰਕੇ ਆ ਕਿ ਸਾਰੀਆਂ ਗੱਲਾਂ ਡਿਵੈਲਪਮੈਂਟ ਨਾਲ ਨਹੀਂ ਡਿਵੈਲਪਮੈਂਟ ਨਾਲ ਨਹੀਂ ਸੰਬੰਧਿਤ ਹੁੰਦੀਆਂ, ਪਰ ਸ਼ਤਾਬਦੀਆਂ ਵੇਲੇ ਉਸ ਨਗਰ ਨੂੰ, ਉਸ ਸ਼ਹਿਰ ਨੂੰ ਵੱਡੀ ਤਰਜੀਹ ਦਿੱਤੀ ਜਾਂਦੀ ਆ, ਜਿਹਦਾ ਜਿੰਦਾ ਸਬੂਤ ਬਿਹਾਰ ਦੇ ਵਿੱਚ ਸ਼੍ਰੀ ਨਤੀਸ਼ ਕੁਮਾਰ ਜੀ ਆ ਕਿ ਪਟਨਾ ਸਾਹਿਬ ਸ਼ਤਾਬਦੀ ਮਨਾਈ ਜਾਂ ਹਜੂਰ ਸਾਹਿਬ ਸ਼ਤਾਬਦੀ ਮਨਾਈ ਤੇ ਉੱਥੋਂ ਦੀਆਂ ਸਰਕਾਰਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ, ਪਰ ਪੰਜਾਬ ਦੀ ਸਰਕਾਰ ਤਾਂ ਸਾਨੂੰ ਸਿਕਿਉਰਿਟੀ ਵੀ ਨਹੀਂ ਮੁਹੱਈਆ ਕਰਵਾ ਸਕੀ। ਇਹ ਮੈਂ ਸਮਝਦਾ ਗੁਰੂ ਸਾਹਿਬ ਦੀ ਅਸੀਸ ਸੀਗੀ ਭਈ ਲੱਖਾਂ ਦੀ ਤਾਦਾਦ ਸੰਗਤਾਂ ਆਈਆਂ, ਕਿਸੇ ਦਾ ਗੁਰੂ ਸਾਹਿਬ ਜੀ ਨੇ ਬਾਲ ਵਿੰਗਾ ਨਹੀਂ ਹੋਣ ਦਿੱਤਾ, ਕੋਈ ਲਾ ਐਂਡ ਆਰਡਰ ਦੀ ਸਮੱਸਿਆ ਨਹੀਂ ਆਈ, ਪਰ ਸਰਕਾਰ ਨੇ ਘੱਟ ਨਹੀਂ ਗੁਜ਼ਾਰੀ। ਤੇ ਇਹ ਵੀ ਅੱਜ ਦੀ ਜਿਹੜੀ ਐਗਜ਼ੈਕਟਿਵ ਆ, ਇਹ ਘੋਰ ਨਿੰਦਾ ਕਰਦੀ ਇਸ ਸਰਕਾਰ ਦੀ ਜਿਹੜੀ ਇਸ ਸ਼ਤਾਬਦੀ ਵਿੱਚ ਪੂਰੀ ਤਰ੍ਹਾਂ ਫੇਲ ਹੋਈ ਆ। ਦੂਸਰਾ, ਕਿਉਂਕਿ ਹੁਣ ਜਿਹੜਾ ਆਉਂਦਾ ਸਮਾਂ ਆ ਉਹਦੇ ਵਿੱਚ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆ ਰਿਹਾ, ਜਿਹੜਾ ਵੀਹ ਸੌ ਪੱਚੀ ਨਵੰਬਰ ਦੇ ਵਿੱਚ ਜਿਹੜਾ ਆ ਮਨਾਇਆ ਜਾਣਾ, ਸਾਢੇ ਤਿੰਨ ਸੌ ਸਾਲ ਦਾ, ਤਿੰਨ ਸੌ ਪੰਜਾਹ ਸਾਲਾ। ਤੇ ਸਤਿਗੁਰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ, ਉਹ ਕਿਉਂਕਿ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ, ਤੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅਨੰਨ ਸੇਵਾਦਾਰ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਦਾ ਵੀ ਤਿੰਨ ਸੌ ਪੰਜਾਹ ਸਾਲਾ ਇਹ ਸ਼ਹੀਦੀ ਦਿਹਾੜਾ ਜਿਹੜਾ ਆ ਗੁਰੂ ਸਾਹਿਬ ਦਾ ਗੁਰਪੁਰਬ ਦੇ ਤੌਰ ਤੇ ਸ਼ਹੀਦੀ ਪੁਰਬ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾਊਗਾ, ਜਿਹਦੇ ਲਈ ਆਉਂਦੇ ਦਿਨਾਂ 'ਚ ਸਬ ਕਮੇਟੀ ਜਿਹੜੀ ਉਹ ਸਾਰਿਆਂ ਸਮਾਗਮਾਂ ਲਈ ਮਨਾ ਬਣਾ ਦਿੱਤੀ ਜਾਊਗੀ, ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਲੋਕਾਂ ਨੂੰ ਵੀ ਸਹਿਯੋਗ ਵਾਸਤੇ, ਪ੍ਰਬੰਧ ਵਾਸਤੇ ਤੇ ਯੋਗ ਅਗਵਾਈ ਦੇਣ ਲਈ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਗਵਾਈ ਕਰਨੀ ਆ, ਇਹ ਵੀ ਵੱਡੇ ਪੱਧਰ ਤੇ ਮਨਾਈ ਜਾਊਗੀ। ਦੂਜਾ, ਮੇਘਾਲਿਆ ਸਰਕਾਰ ਵੱਲੋਂ ਸ਼ਿਲੌਂਗ ਦੇ ਵਿੱਚ ਜਿਹੜੀ ਇੱਕ punjabi ਕਲੋਨੀ ਆ, ਉੱਥੋਂ ਦੇ ਘਰ ਢਾਉਣ ਲਈ ਤੇ ਗੁਰੂ ਘਰ ਨੂੰ ਢਾਉਣ ਲਈ ਕਾਰਵਾਈ ਉਹਨਾਂ ਦੀਆਂ ਸਰਕਾਰਾਂ ਚਲਾ ਰਹੀਆਂ ਸੀ, ਜਿਹਦੇ ਲਈ ਸ਼੍ਰੋਮਣੀ ਕਮੇਟੀ ਦਾ ਸਾਡਾ ਇੱਕ ਵਫਦ ਮਹਿਤਾ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਉੱਥੋਂ ਦੇ ਚੀਫ ਆਪਣੇ ਸਕੱਤਰ ਸਾਹਿਬ ਨੂੰ ਤੇ ਉੱਥੋਂ ਦੇ ਗਵਰਨਰ ਸਾਹਿਬ ਨੂੰ ਉਹ ਮਿਲ ਕੇ ਆਏ ਆ ਤੇ ਇਹ ਵੀ ਕਿਹਾ ਕਿਉਂਕਿ ਲੰਬੇ ਅਰਸੇ ਤੋਂ ਦੇਸ਼ ਦੇ ਆਜ਼ਾਦ ਹੋਣ ਤੋਂ ਸੌ ਡੇਢ ਸੌ ਸਾਲ ਪਹਿਲਾਂ ਦੇ ਉੱਥੇ ਜਿਹੜੇ punjabi ਵੱਸਦੇ ਆ, ਮੇਰਾ ਖਿਆਲ ਉਹ ਜੇ ਅਠਾਰਾਂ ਸੌ ਪੰਜਾਹ ਤੋਂ ਵੀ ਪਹਿਲੇ ਕਹਿ ਲਵਾਂ ਜਾਂ ਇੱਥੇ ਦੇ ਲਗਭਗ ਉਹ ਵੱਸਦੇ ਆ, ਉਹਨਾਂ ਦੇ ਉੱਥੋਂ ਘਰ ਨਾ ਢਾਏ ਜਾਣ ਤੇ ਜਿਹੜਾ ਗੁਰੂ ਘਰ ਆ ਉਹ ਗੁਰੂ ਘਰ ਖਾਸ ਕਰਕੇ ਉੱਥੋਂ ਦੀ ਬਸੋਂ ਨੇ ਬੜੀ ਨੀਝ ਦੇ ਨਾਲ ਬਣਾਇਆ ਸੀ, ਉਹ ਢਾਇਆ ਨਾ ਜਾਵੇ। ਸੋ ਇਹ ਵੀ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਸ਼ਿਲਾਂਗ ਦੇ ਵਿੱਚ ਜਾ ਕੇ ਉਹਨਾਂ ਦੀ ਨਾਲ ਮੀਟਿੰਗ ਕੀਤੀ ਉੱਥੇ। ਤੇ ਅੱਜ ਦਾ ਹਾਊਸ ਮੇਘਾਲਿਆ ਦੇ ਮੁੱਖ ਮੰਤਰੀ ਸ਼੍ਰੀ ਸੰਗਮਾ ਨੂੰ ਅਪੀਲ ਕਰਦਾ ਕਿ ਗੁਰੂ ਘਰ ਦੀ ਕਾਰਵਾਈ ਜਿਹੜੀ ਆ ਉਹਨੂੰ ਢਾਉਣ ਦੀ ਤੁਰੰਤ ਜਿਹੜੀ ਆ ਰੋਕ ਲਾਈ ਜਾਵੇ ਤੇ ਜਿਹੜੇ ਉੱਥੋਂ ਦੇ ਜਿਹੜੇ ਸਥਾਨਕ ਵਸਨੀਕ ਸਿੱਖ ਆ ਉਹਨਾਂ ਦੀਆਂ ਰਿਹਾਇਸ਼ਾਂ ਦਾ ਜਿਹੜਾ ਆ ਉਹ ਵੀ ਤੇ ਉਹਨਾਂ ਦੇ ਆਪਣੇ ਹੱਕਾਂ ਦਾ ਜਿਹੜਾ ਆ ਉਹਦੀ ਵੀ ਜਿਹੜੀ ਆ ਸੁਰੱਖਿਆ ਯਕੀਨੀ ਬਣਾਈ ਜਾਵੇ। ਸੋ ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਔਰ ਉਹਨਾਂ ਦੇ ਨਾਲ ਦੇਸ਼ ਦੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਇਹਦੇ ਵਿੱਚ ਕਿਉਂਕਿ ਸਿੱਖਾਂ ਨਾਲ ਉਹ ਇਕੱਲੀ ਇਨਵੋਲਵ ਆ, ਉਹ ਵਿੱਚ ਇਨਵੋਲਵ ਉਹ ਸਟੇਟ ਦੀ ਸਰਕਾਰ ਨੂੰ ਡਾਇਰੈਕਸ਼ਨ ਦੇਣ ਤਾਂ ਕਿ ਉੱਥੋਂ ਦੇ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਤੇ ਉਹ ਗੁਰਦੁਆਰਾ ਢਾਉਣ ਦੀ ਜਿਹੜੀ ਪ੍ਰਕਿਰਿਆ ਆ ਉਹ ਤੁਰੰਤ ਰੋਕੀ ਜਾਵੇ। ਸੋ ਇਹਦੇ ਨਾਲ ਹੀ ਸੰਬੰਧਿਤ ਕੱਲ੍ਹ ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਵੀ ਸੀ, ਜਿਹੜਾ ਉਹ ਪਵਿੱਤਰ ਧਰਤੀ ਕਰਤਾਰਪੁਰ ਦੀ ਧਰਤੀ ਆ, ਉਸ ਧਰਤੀ ਤੇ ਸਤਿਗੁਰਾਂ ਨੇ ਲਗਭਗ ਅਠਾਰਾਂ ਉੱਨੀ ਸਾਲ ਦਾ ਸਮਾਂ ਉੱਥੇ ਬਿਤਾਇਆ ਤੇ ਸਿੱਖਾਂ ਦੀ ਚਾਹਨਾ ਵੀ ਆ ਕਿ ਉੱਥੇ ਜਾ ਕੇ ਨਤਮਸਤਕ ਵੀ ਹੋਣ ਤੇ ਉਹ ਗੁਰਪੁਰਬ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਵੇ। ਜਿੱਥੇ ਸਤਿਗੁਰਾਂ ਦਾ ਪ੍ਰਕਾਸ਼ ਨਨਕਾਣਾ ਸਾਹਿਬ ਹੋਇਆ, ਉਹ ਕਿਉਂਕਿ ਵੀਜ਼ਾ ਲੈ ਕੇ ਜਾਣਾ ਪੈਂਦਾ, ਇੱਥੇ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਜਿੰਨਾ ਉਪਰਾਲਾ ਉੱਥੇ ਕੀਤਾ ਤੁਸੀਂ ਕੋਰੀਡੋਰ ਬਣਾਉਣ ਦਾ, ਧੰਨਵਾਦ ਆ ਤੁਹਾਡਾ, ਉੱਥੋਂ ਦੀ ਪਾਕਿਸਤਾਨ ਦੀ ਸਰਕਾਰ ਦਾ ਵੀ ਤੇ ਇੰਡੀਆ ਦੀ ਸਰਕਾਰ ਦਾ ਵੀ, ਪਰ ਪਾਸਪੋਰਟ ਦੀ ਸ਼ਰਤ ਭਾਰਤ ਸਰਕਾਰ ਤੁਰੰਤ ਖਤਮ ਕਰੇ, ਕਿਉਂਕਿ ਆਧਾਰ ਕਾਰਡ ਬੰਦੇ ਦੀ ਆਇਡੈਂਟੀਫਿਕੇਸ਼ਨ ਹੈਗੀ ਆ ਤੇ ਨਾਲ ਜਿਹੜਾ ਵੀਜ਼ਾ ਅਪਲਾਈ ਉਹ ਜਿਹੜਾ ਆਨਲਾਈਨ ਅਪਲਾਈ ਕਰਦੇ ਆ ਸੁਵਿਧਾ ਸੈਂਟਰ ਦੇ ਵਿੱਚ, ਉਹ ਵੀ ਖਤਮ ਕੀਤਾ ਜਾਵੇ ਤਾਂ ਕਿ ਸਿੱਖ ਜਿਹੜੇ ਆ ਬਹੁਤਾਤ ਦੇ ਵਿੱਚ ਸਵੇਰੇ ਜਾਣਾ, ਸ਼ਾਮ ਨੂੰ ਵਾਪਸ ਆ ਜਾਣਾ ਤੇ ਆਪਣੇ ਪਵਿੱਤਰ ਦਿਹਾੜੇ ਜਿਹੜੇ ਆ ਉੱਥੇ ਜਾ ਕੇ ਉਸ ਧਰਤੀ ਤੇ ਮਨਾਵੇ। ਇਹ ਵੀ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ ਅੱਜ ਦਾ ਹਾਊਸ ਜਿਹੜਾ ਆ ਉਹ ਅਪੀਲ ਕਰਦਾ।
ਇੱਕ ਪਿਛਲੇ ਦਿਨਾਂ ਦੇ ਵਿੱਚ ਬੜੀ ਚਰਚਾ ਬਣੀ ਜਾ ਰਹੀ ਆ ਕਿ ਇੱਕ ਐਮਪੀ ਬਣੀ ਆ ਨਵੀਂ, ਉਹ ਕਲਾਕਾਰ ਆ ਤੇ ਉਹਨੇ ਕਲਾਕਾਰੀ ਵੀ ਦਿਖਾਲਣੀ ਸ਼ੁਰੂ ਕਰ ਦਿੱਤੀ ਆ। ਤੇ ਮੈਂ ਸਮਝਦਾ ਉਹ ਕਿਤੇ ਬੀਜੇਪੀ ਨੂੰ ਨਾ ਕਲਾਕਾਰ ਬਣ ਕੇ ਉਹਨਾਂ ਨੂੰ ਨਾ ਕਿਤੇ ਵੱਡਾ ਦੁੱਖ ਦਾ ਕਾਰਨ ਬਣ ਜਾਏ। ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਦੀ ਆ। ਇੱਕ ਪਿੱਛੇ ਫਿਲਮ ਰਿਲੀਜ਼ ਕੀਤੀ, ਆਪਣੇ ਕਰਨ ਦਾ ਇਹਨੇ ਯਤਨ ਕੀਤਾ, ਉਹ ਫਿਲਮ ਸੀ ਐਮਰਜੈਂਸੀ। ਅਸੀਂ ਕਦੇ ਵੀ ਕਿਸੇ ਦਾ ਕੋਈ ਬਣਾਵੇ ਕੋਈ ਵਿਰੋਧ ਨਹੀਂ ਕਰਦੇ, ਪਰ ਉਹਦੇ ਵਿੱਚ ਜਿਹੜਾ ਘਿਰਨਾਤਮਕ ਤੌਰ ਦੇ ਉੱਤੇ ਦੇਖੋ, ਪਝੱਤਰ ਦੇ ਵਿੱਚ ਐਮਰਜੈਂਸੀ ਲੱਗੀ, ਸਤੱਤਰ ਦੇ ਵਿੱਚ ਉਹ ਖਤਮ ਹੋ ਗਈ, ਤੇ ਉਹਦੇ ਵਿੱਚ ਪੰਜਾਬ ਦੇ ਸਿੱਖਾਂ ਨੇ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਯੋਗਦਾਨ ਨਹੀਂ ਪਾਇਆ, ਜੇ ਮੈਂ ਕਹਿ ਲਵਾਂ ਐਮਰਜੈਂਸੀ ਟੁੱਟੀ ਆ ਤੇ ਉਹ ਪੰਜਾਬ ਦੇ ਸਿੱਖਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਇਹੋ ਕਾਰਨ ਸੀ ਜਿਹੜੇ ਸਾਡੇ ਸਵਰਗਵਾਸੀ ਸ਼੍ਰੀ ਜੈ ਪ੍ਰਕਾਸ਼, ਉਹਨਾਂ ਨੇ ਇਹ ਲੁਧਿਆਣੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ ਉੱਨੀ ਸੌ ਸਤੱਤਰ ਵਿੱਚ ਕਿਹਾ ਸੀ ਵੀ ਜੇ ਅੱਜ ਸਿੱਖ ਇਹ ਉਦਮ ਉਪਰਾਲਾ ਨਾ ਕਰਦੇ, ਸ਼੍ਰੋਮਣੀ ਅਕਾਲੀ ਦਲ ਨਾ ਉਦਮ ਉਪਰਾਲਾ ਕਰਦਾ, ਤੇ ਸ਼ਾਇਦ ਹਾਲੇ ਅਸੀਂ ਜੇਲ੍ਹਾਂ 'ਚ ਰਹਿੰਦੇ। ਸੋ ਇਹ ਤਾਂ ਮੇਰਾ ਖਿਆਲ ਤਦ ਜੰਮੀ ਵੀ ਨਹੀਂ ਹੋਣੀ। ਤੇ ਉਹਦੇ ਵਿੱਚ ਟ੍ਰੇਲਰ ਕੀ ਦੇ ਰਹੀ ਆ ਕਿ ਮੈਂ ਉਦੋਂ ਉੱਥੇ ਸਟੇਜ ਤੇ ਵੀ ਕਿਹਾ ਸੀ, ਸਾਡੇ ਕੌਮ ਦੇ ਮਹਾਨ ਸ਼ਹੀਦ, ਮਹਾਨ ਨਾਇਕ, ਐਵੇਂ ਨਹੀਂ ਅਕਾਲ ਤਖਤ ਤੋਂ ਦਰਜਾ ਮਿਲਦਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਘਿਰਨਾਤਮਕ ਤੌਰ ਤੇ ਅੱਤਵਾਦੀ ਕਹਿ ਕੇ ਇਹਦੇ ਵੱਲੋਂ ਜਿਹੜਾ ਇਹ ਦਿਖਾਲਣਾ, ਇਹਦੀ ਬਹੁਤ ਅੱਜ ਦਾ ਹਾਊਸ ਵੀ ਉਚੇਚੇ ਤੌਰ ਤੇ ਐਗਜ਼ੈਕਟਿਵ ਜਿਹੜੀ ਇਹਦੀ ਨਿੰਦਾ ਹੀ ਨਹੀਂ ਕਰਦੀ, ਇਹ ਇਹ ਵੀ ਸਰਕਾਰ ਨੂੰ ਅਪੀਲ ਕਰਦੀ ਆ ਕਿ ਇਹਦੀ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ। ਇਹ ਜੇ ਫਿਲਮ ਚੱਲ ਪਈ ਪੰਜਾਬ ਦੇ ਵਿੱਚ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਆਪਣਾ ਜੋ ਆਪਾਂ ਰੋਸ ਮੁਜ਼ਾਹਰਾ ਨਹੀਂ, ਫਿਰ ਰੋਸ ਮੁਜ਼ਾਹਰਾ ਤਾਂ ਇੱਕ ਵੱਖਰਾ ਹੁੰਦਾ। ਤੇ ਅੱਜ ਦੇ ਇਸ ਐਗਜ਼ੈਕਟਿਵ ਦੇ ਵਿੱਚ ਇਹ ਵੀ ਫੈਸਲਾ ਹੋਇਆ ਕਿ ਇਹਨੂੰ ਕਿਸੇ ਵੀ ਸ਼ਰਤ ਤੇ ਚੱਲਣ ਨਹੀਂ ਦੇਣਾ। ਸੋ ਇਸ ਕਰਕੇ ਇਹ ਮੈਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਨਾਲ ਸੰਬੰਧਿਤ ਜੇ ਕੋਈ ਫਿਲਮ ਆਉਂਦੀ, ਪਿੱਛੇ ਆਪਣਾ ਪੰਜਾਬ ਆਇਆ, ਜਾਂ ਹੁਣ ਆ ਪਿੱਛੇ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਖਾਲੜਾ ਸਾਹਿਬ ਤੇ ਬਣੀ ਇੱਕ ਫਿਲਮ, ਉਸ ਫਿਲਮ ਦੇ ਉੱਤੇ ਦਾ ਕੱਟ ਮਾਰਨ ਨੂੰ ਤਿਆਰ ਹੋ ਗਿਆ ਦਬਾ ਦਬ ਦਬਾ ਦਬ ਦਬ ਦਬ। ਤੇ ਇਹ ਇਹ ਜਿਹੜੀ ਐਮਪੀ ਸਾਹਿਬ ਆ, ਇਹਨੂੰ ਦਬਾ ਦਬ ਹਰੀ ਝੰਡੀ ਵੀ ਸੈਂਸਰ ਦੇਤੀ ਸੈਂਸਰ ਬੋਰਡ ਨੇ ਬਈ ਭਾਈ ਚਲਾਈ ਜਾ ਸਕਦੀ ਆ। ਇਹ ਤਾਂ ਚਲੋ ਜਿਹੜੀ ਆਪਣੇ ਸਰਕਾਰਾਂ ਉਹਨਾਂ ਨੇ ਤਾਂ ਕੀਤਾ ਕੱਖ ਨਹੀਂ, ਹਾਈ ਕੋਰਟ ਦੇ ਵਿੱਚ ਮਸਲਾ ਚਲਿਆ ਗਿਆ। ਸੋ ਮੇਰਾ ਕਹਿਣ ਤੋਂ ਭਾਵ ਇਹ ਵੀ ਅੱਜ ਦਾ ਹਾਊਸ ਜਿਹੜਾ ਆਪਣਾ ਐਗਜ਼ੈਕਟਿਵ ਆ, ਇਹ ਲੋਕ ਸਭਾ ਦੇ ਸਪੀਕਰ ਤੋਂ ਵੀ ਮੰਗ ਕਰਦੀ ਆ ਕਿ ਇਹ ਜਿਹੜੀ ਮਰਿਆਦਾ ਤੋਂ ਉਲਟ ਚੁਣਿਆ ਤਾਂ ਲੋਕਾਂ ਨੇ ਲੋਕ ਸੇਵਾ ਲਈ ਸੀ, ਤੇ ਆਹ ਪਿਛਲੇ ਦਿਨ ਹੀ ਕਿਸਾਨਾਂ ਦੇ ਖਿਲਾਫ ਵੀ ਮੁੱਦਾ ਚੱਕ ਦਿੱਤਾ ਵੀ ਜੀ ਬਿੱਲ ਮੁੜ ਕੇ ਆਉਣੇ ਚਾਹੀਦੇ ਆ। ਇਹੋ ਜਿਹੀਆਂ ਦੇ ਉੱਤੇ ਕੋਈ ਜਿਹੜਾ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾਵੇ ਤਾਂ ਕਿ ਕੋਈ ਇਦਾਂ ਦਾ ਮਾਹੌਲ ਨਾ ਸਿਰਜਿਆ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਨਫ਼ਰਤ ਫੈਲੇ। ਸੋ ਇਹ ਵੀ ਅੱਜ ਦਾ ਜਿਹੜਾ ਸਾਡਾ ਹਾਊਸ ਹੈਗਾ, ਇਹ ਬੈਠ ਕੇ ਡਿਸਕਸ ਕੀਤਾ ਤੇ ਇਹਦੀ ਵੀ ਨਿਖੇਧੀ ਕੀਤੀ ਹੈ। ਨਿਖੇਧੀ ਨਹੀਂ ਕੀਤੀ, ਇਹਦੇ ਤੇ ਰੋਕ ਲਾਉਣ ਦੀ ਵੀ ਤੁਰੰਤ ਜਿਹੜੀ ਸਰਕਾਰ ਤੋਂ ਮੰਗ ਕੀਤੀ ਆ। ਇੱਕ ਸਾਡਾ ਬੜੇ ਲੰਬੇ ਅਰਸੇ ਤੋਂ ਭਾਵੇਂ ਸਾਡਾ ਦਿੱਲੀ ਮਿਸ਼ਨ ਉਹ ਉੱਥੇ ਦਿੱਲੀ ਵਿਖੇ ਚੱਲ ਰਿਹਾ, ਪਰ ਅੱਜ ਐਗਜ਼ੈਕਟਿਵ ਨੇ ਇਹ ਫੈਸਲਾ ਕੀਤਾ ਕਿ ਇਸ ਮਿਸ਼ਨ ਨੂੰ ਤੇ ਉੱਥੇ ਜਿਹੜੇ ਸਾਡੇ ਕੋਲ ਜਾਂਦੇ ਵੀਰ ਪੰਧੀ ਜਿਨ੍ਹਾਂ ਨੂੰ ਕਮਰਿਆਂ ਦੀ ਲੋੜ ਹੁੰਦੀ ਆ, ਉੱਥੇ ਇੱਕ ਜ਼ਮੀਨ ਖਰੀਦੀ ਜਾਵੇ ਤਾਂ ਕਿ ਉੱਥੇ ਖੂਬਸੂਰਤ ਇਮਾਰਤ ਵੀ ਹੋਵੇ, ਜਿੱਥੇ ਰਿਹਾਇਸ਼ ਦਾ ਪ੍ਰਬੰਧ ਵੀ ਹੋਵੇ ਤੇ ਸਾਡਾ ਦਿੱਲੀ ਜਿਹੜਾ ਮਿਸ਼ਨ ਆ, ਸਿੱਖ ਮਿਸ਼ਨ, ਉਹ ਵੀ ਸਫਲਤਾਪੂਰਵਕ ਚੱਲੇ। ਭਾਵੇਂ ਸਫਲਤਾਪੂਰਵਕ ਚੱਲ ਰਿਹਾ ਉਹ, ਪਰ ਫਿਰ ਵੀ ਅੱਜ ਦੇ ਐਗਜ਼ੈਕਟਿਵ ਦੇ ਵਿੱਚ ਫੈਸਲਾ ਹੋਇਆ ਵੀ ਇਹਦੇ ਲਈ ਉੱਥੋਂ ਕੋਈ ਵੀ ਜਿਹੜਾ ਪ੍ਰਾਪਰਟੀ ਵੇਚਦੇ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਗੱਲ ਕਰਕੇ ਉਹ ਜ਼ਮੀਨ ਤੁਰੰਤ ਖਰੀਦ ਲਈ ਜਾਵੇ ਤਾਂ ਕਿ ਵਧੀਆ ਜਿਹੜਾ ਉਹ ਪ੍ਰਬੰਧ ਦਿੱਲੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੱਲ ਸਕੇ। ਇੱਕ ਸਾਡੇ ਭਾਵੇਂ ਲੰਬੇ ਅਰਸੇ ਦੀ ਸਾਡੀ ਇੱਕ ਚੱਲਦੀ ਅਕੈਡਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਵਿੱਚ, ਉਸ ਬੰਦਾ ਸਿੰਘ ਬਹਾਦਰ ਦੀ ਡਿਫੈਂਸ ਅਕੈਡਮੀ ਦੇ ਵਿੱਚੋਂ ਐਤਕੀ ਸਾਡੇ ਦੋ ਬੱਚੇ ਪਾਸ ਹੋ ਕੇ ਐਨ ਡੀ ਏ ਦੇ ਵਿੱਚ ਗਏ ਆ, ਜਿੱਥੇ ਉਹਨਾਂ ਬੱਚਿਆਂ ਦੀਆਂ ਸ਼ੁਭ ਕਾਮਨਾਵਾਂ, ਉਹਨਾਂ ਦੇ ਭਵਿੱਖ ਲਈ, ਚੰਗੇ ਭਵਿੱਖ ਲਈ ਅਸੀਂ ਧੰਨਵਾਦ ਕਰਦੇ ਹਾਂ। ਨਾਲ ਇਹ ਵੀ ਯਤਨ ਕਰਾਂਗੇ ਕਿ ਉਹ ਸਿੱਖ ਚਿਹਰਿਆਂ ਨੂੰ ਵੱਧ ਤੋਂ ਵੱਧ ਦਸਤਾਰਧਾਰੀਆਂ ਨੂੰ ਅਗਲੇ ਸੈਸ਼ਨਾਂ ਦੇ ਵਿੱਚ ਜਿਹੜੀ ਆ ਉਹਦੇ ਵਿੱਚ ਜਿਹੜੀ ਉਹ ਸਾਰੀ ਅਗਵਾਈ ਦਿੱਤੀ ਜਾ ਸਕੇ। ਇੱਕ ਪਿਛਲੇ ਦਿਨੀ ਮੈਂ ਤੇ ਜਥੇਦਾਰ ਅਕਾਲ ਤਖਤ ਸਾਹਿਬ ਤੇ ਭਾਈ ਭਗਵਾਨ ਸਿੰਘ ਜੀ ਸਿਆਲਕਾ, ਅਸੀਂ ਭਾਈ ਰਾਜੋਆਣਾ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ। ਉਸ ਮੁਲਾਕਾਤ ਦੇ ਵਿੱਚ ਫਿਰ ਕੁਝ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ, ਉਹਦੇ ਲਈ ਫਿਰ ਕਿਉਂਕਿ ਰਾਜੋਆਣਾ ਸਾਹਿਬ ਤੇ ਉਹਨਾਂ ਦੀ ਭੈਣ ਉਹ ਵਿਚਾਰੀ ਬਿਮਾਰ ਹੋਣ ਦੇ ਬਾਵਜੂਦ ਵੀ ਦੌੜ ਭੱਜ ਕਰਦੀ ਆ, ਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਉਹਨਾਂ ਵੱਲੋਂ ਜਿਹੜੀ ਆ ਦੁਬਾਰਾ ਰਿਵਿਊ ਲਈ, ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਆ ਉਹ ਸਰਕਾਰ ਨੇ ਲਾਗੂ ਨਹੀਂ ਕੀਤਾ, ਤੇ ਉਹਦੇ ਲਈ ਅਸੀਂ ਪਟੀਸ਼ਨ ਦੁਬਾਰਾ ਜਿਹੜੀ ਆ ਰਾਜੋਆਣਾ ਸਾਹਿਬ ਵੱਲੋਂ ਉਹ ਪਾਈ ਗਈ ਉੱਥੇ। ਉਹ ਪਟੀਸ਼ਨ ਕੋਈ ਮਰਸੀ ਪਟੀਸ਼ਨ ਨਹੀਂ ਗੀ ਜਾਂ ਉਹ ਕੋਈ ਹੋਰ ਤਰਲਾ ਮਿੰਨਤ ਨਹੀਂ, ਉਹ ਇਸ ਕਰਕੇ ਆ ਵੀ ਵੀਹ ਸੌ ਬਾਈ ਦਾ ਜਿਹੜਾ ਫੈਸਲਾ ਉਹਨੂੰ ਤਿੰਨ ਸਾਲ ਹੀ ਲਗਭਗ ਹੋ ਚੱਲੇ ਆ। ਉਹਦੀ ਸਰਕਾਰ ਨੂੰ ਡਾਇਰੈਕਸ਼ਨ ਸੀ ਕਿ ਤੇ ਤੁਰੰਤ ਕੋਈ ਸਮੇਂ ਅਨੁਕੂਲ ਫੈਸਲਾ ਲੈ ਲਿਆ ਜਾਵੇ, ਪਰ ਉਹ ਲਿਆ ਨਹੀਂ, ਤੇ ਹੁਣ ਉਹ ਪਟੀਸ਼ਨ ਸਾਡੀ ਜਿਹੜੀ ਉਹ ਲਿਸਟ ਹੋ ਗਈ ਆ ਤੇ ਸੁਪਰੀਮ ਕੋਰਟ ਦੇ ਵਿੱਚ ਨੋਟਿਸ ਵੀ ਇਹਨਾਂ ਨੂੰ ਸਰਕਾਰਾਂ ਨੂੰ ਹੋ ਗਿਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਦੇ ਵਿੱਚ ਇਹ ਵੀ ਅੱਜ ਫੈਸਲਾ ਹੋਇਆ ਕਿ ਅਸੀਂ ਬੰਦੀ ਸਿੰਘਾਂ ਲਈ ਸਮੁੱਚਿਆਂ ਲਈ ਆਪਣੀ ਵਚਨਬੱਧਤਾ ਦੁਹਰਾਉਂਦੇ ਆ ਕਿ ਅਸੀਂ ਉਹਨਾਂ ਦੀ ਰਿਹਾਈ ਲਈ ਪੁਰ ਜੋੜ ਸਿਰ ਜੋੜ ਜਿਹੜੇ ਆ ਤੋੜ ਯਤਨ ਜਿਹੜੇ ਆ ਉਹ ਕੀਤੇ ਜਾਣਗੇ। ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ।